ਬਸ ਵੀਰ।
ਤੂੰ ਆ ਕੀ ਕਰਨ ਡਿਆ ਯਾਰ?
ਮੈਂ ਤੇਰੇ ਕੋਲ ਹੀ ਆ ਵੀਰ, ਤੂੰ ਅੱਧੀ ਰਾਤ ਆਵਾਜ਼ ਮਾਰੀ, ਮੈਂ ਉਸੇ ਵੇਲੇ ਹਾਜ਼ਰ ਹੋ ਜਾਊਂਗਾ, ਪਰ ਮੈਨੂੰ ਡੱਕ ਨਾ। ਬੜਾ ਔਖਾ ਮੈਂ ਜੇਰਾ ਕੀਤਾ ਸੀ ਘਰੋਂ ਜਾਣ ਦਾ।
ਗੱਲ ਤਾਂ ਗੁਰਜਿੰਦਰ ਸਿੰਘ ਬੜੀ ਮਾੜੀ, ਠੀਕ ਨਹੀਂ? ਲੋਕਾਂ ਮੈਨੂੰ ਵੀ ਕਹਿਣਾ ਵਾ ਕਿ ਤੂੰ ਚੰਗਾ ਭਾਈ ਆ ਇਹ ਇਹਨਾਂ ਦਾ।
ਉਹ ਨਹੀਂ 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 ਭਾਈਆ, ਤੇਰਾ ਕੋਈ ਕਸੂਰ ਨਹੀਂ ਆ,
ਘਰ ਦਾ ਬੇੜਾ ਗਰਕ ਕਰਕੇ ਤੇ ਆਪ ਚੱਲ ਗਿਆ।
ਭਾਈ ਯਾਰ ਰੋਕ ਲੈ ਇਹਨਾਂ ਨੂੰ।
ਠੀਕ ਆ। ਉਹ ਨਹੀਂ ਵੀਰ, ਨਾ ਡੱਕ।
ਸੰਨੀ।
ਬਸ ਭੈਣ, ਤੂੰ ਬੜਾ ਕਰਤਾ ਮੇਰੇ ਵਾਸਤੇ, ਪਰ ਮੇਰੇ ਦਿਲ 'ਚ ਨਾ ਤੇਰੇ ਲਈ ਮਾਸਾ ਗਿਲਾ ਨਹੀਂ ਆ। ਮੇਰੇ ਘਰ ਦੇ ਬੂਹੇ ਹਮੇਸ਼ਾ ਤੇਰੇ ਲਈ ਖੁੱਲੇ ਆ, ਠੀਕ ਆ? ਤੂੰ ਜਦੋਂ ਮਰਜ਼ੀ ਆ, ਠੀਕ ਆ? ਠੀਕ ਆ ਵੀਰ, ਦਿਲ 'ਚ ਨਾ ਕੋਈ ਸੋਚੀ, ਕੋਈ ਨਾ, ਮੈਂ ਤੇਰੇ ਕੋਲ ਹੀ ਆ, ਜਦੋਂ ਮਰਜ਼ੀ ਆਵਾਜ਼ ਮਾਰ ਲਈ ਮੈਨੂੰ, ਠੀਕ ਆ?
ਸੰਨੀ, ਪਰ ਇੱਕ ਗੱਲ ਆ, ਕੰਮ ਜੋ ਵੀ ਹੋਣ ਲੱਗਾ ਨਾ ਬੜਾ ਗਲਤ ਹੋਣ ਲੱਗਾ ਵਾ।
ਚਲੋ ਕੋਈ ਨਾ ਭਾਈਆ, ਜੱਗ ਹੁੰਦੀ ਆਈ ਆ, ਕੋਈ ਗੱਲ ਨਹੀਂ।
ਹੈਂ? ਚੱਲ ਯਾਰ।
ਮੈਂ ਤਾਂ ਬੈਗ ਵੇਖਣੇ ਸੀ ਇਹਨਾਂ ਦੇ।
ਬੈਗਾਂ ਵਿੱਚ ਕੀ ਲੈ ਚੱਲੀ ਆ?
ਤੇਰੇ
ਬਸ ਵੀਰ ਬਸ, ਚੰਗਾ ਲੱਗਣਾ ਹੱਥ ਚੁੱਕਦਾ।
ਇਹ ਇਸੇ ਵਾਏ ਦੀ ਆ। ਇਹ ਕਿਤੇ ਕੰਮ ਪਹਿਲਾਂ ਕੀਤਾ ਹੁੰਦਾ ਨਾ ਮੈਂ, ਇਹ ਕੰਮ ਨਹੀਂ ਹੋਣਾ ਜਿਹੜਾ ਅੱਜ ਹੋਇਆ ਮੇਰੇ ਨਾਲ।
ਚੁੱਪ ਕਰ ਜਾ, ਹੱਥ ਜੜਾ ਲਾ। ਕੀ ਆਖੂਗਾ ਤੇਰਾ ਭਾਈਆ? ਘਰ ਜਾ ਕੇ ਉਹਨੇ ਮੈਨੂੰ ਮਿਹਣੇ ਮਾਰਨੇ ਆ ਵੀ ਭਰਾ ਤੇਰੇ ਘੁਲਦੇ ਫਿਰਦੇ ਆ।
ਆ ਜਿਹੜਾ ਅੱਜ ਕੰਮ ਹੋਇਆ।
ਤਮਾਸ਼ਾ ਲਾਓ, ਕੀ ਕਹੂਗਾ? ਉਹਨੇ ਜਾ ਕੇ ਘਰ ਮੈਨੂੰ ਜੀਣ ਨਹੀਂ ਦੇਣਾ।
ਹੁਣ ਤੈਨੂੰ ਮੈਂ ਦੱਸੂਗੀ, ਵੇਖੀ ਸਹੀ ਹੁਣ। ਚੱਲ ਦੇ ਮੈਨੂੰ ਮੇਰੇ ਪੇਕੇ ਦੱਸ ਹੀ
ਭਾਬੀ ਤੂੰ ਚੁੱਪ
ਇਹਨੂੰ ਚੁੱਪ ਕਰਾ ਲਾ ਭੈਣ, ਚੁੱਪ
ਜਾਂਦਾ ਮੇਰੇ ਭਰਾਵਾਂ ਦੇ।
ਕਰ ਜਾ, ਭਾਬੀ ਤੂੰ ਵੀ ਚੁੱਪ ਕਰ ਜਾ, ਨਾ ਬੋਲੋ, ਉਹਨੇ ਸੁਣਨਾ ਬਗਾਨੇ ਪੁੱਤ ਨੇ, ਉਹਨੇ ਤੇ ਘਰ ਮੈਨੂੰ ਜੀਣ ਨੀ ਗਾ ਦੇਣਾ।
ਕਰਾ ਲਾ ਇਹਨੂੰ।
ਆਹ ਵੇਖੋ।
ਮੈਨੂੰ ਤਾਂ ਕਿਸੇ ਜੋਗਾ ਨਹੀਂ ਛੱਡਿਆ ਇਹਨਾਂ ਨੇ।
ਮੈਂ ਤੇ ਕਹਿੰਦੀ ਮੈਂ ਬੁਰੇ ਪਾਪਾ ਨੂੰ ਕਾਹਨੂੰ ਆ ਗਈ ਇੱਥੇ, ਜੇ ਤੁਸੀਂ ਆਹੋ ਕੰਮ ਕਰਨੇ ਤੇ ਆਪੇ ਕਰ ਲੈਂਦੇ ਫਿਰ।
ਹੱਦ ਹੋ ਗਈ ਤੇਰੇ ਵਾਲੀ, ਤੂੰ ਤਾਂ ਸਾਰੇ ਹੱਦਾਂ ਬੰਨੇ ਪਾਰ ਕਰ ਛੱਡੀਆਂ। ਆਪਣੇ ਭਰਾ ਬੰਦੇ ਤੂੰ ਮੇਰੇ ਤੇ ਹੱਥ ਚੁੱਕਿਆ ਵਾ। ਇਹ ਗੱਲ ਦਾ ਤੈਨੂੰ ਮੈਂ ਦੱਸੂਗੀ, ਬਦਲਾ ਲਊਂ ਹੁਣ ਤੇਰੇ ਕੋਲ ਮੈਂ।
ਚੱਲ ਚੁੱਪ ਕਰ ਜਾ, ਚੁੱਪ ਕਰ ਜਾ, ਨਾ ਬੋਲ ਹੁਣ, ਤੂੰ ਨਾ ਬੋਲ। ਆਹ ਵੇਖ, ਆਪਣੇ ਘਰ 'ਚ ਸ਼ਾਂਤੀ ਰਹਿਣ ਦੋ, ਠੀਕ ਵਾ ਨਾ? ਸਾਂਭੋ ਹੁਣ ਆਪਣਾ ਘਰ, ਆਪਾਂ ਵੀ ਚੱਲੇ ਆ ਹੁਣ।
ਮੇਰੇ ਪਿਓ ਨੇ ਮੈਨੂੰ ਕਿਹਾ ਸੀ ਵੀ ਆਪਣੇ ਭਰਾ ਦਾ ਖਿਆਲ ਰੱਖੀ। ਉਹ ਵੇਂਹਦਾ ਹੋਊਗਾ ਜਿੱਤੋਂ ਤੂੰ ਕੀ ਕਹਿੰਦਾ ਹੋਊਗਾ।
ਚੱਲ ਕੋਈ ਨਹੀਂ ਵੀਰ, ਮਨ ਹੌਲਾ ਨਾ ਕਰ, ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਲੱਗ ਜਾਊਗਾ ਟਾਈਮ ਦੇ ਨਾਲ ਮੈਂ ਆਪਣਾ ਘਰ ਆਪ ਬਣਾਉਣਾ ਵਾ, ਠੀਕ ਵਾ ਨਾ? ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਆ? ਸਾਰੀ ਦੁਨੀਆ ਅੱਡ ਹੁੰਦੀ ਆ, ਠੀਕ ਆ ਨਾ?
ਇਹ ਲੈ ਭੈਣ ਜੀ, ਹੁਣ ਰੋ ਕੇ ਸੱਚਾ ਹੋਣ ਡਿਆ ਵਾ। ਹੁਣ ਮੇਰੇ ਤੇ ਹੱਥ ਚੁੱਕਿਆ ਵਾ, ਮੈਨੂੰ ਮਾਰਿਆ ਵਾ, ਹੁਣ ਆਪ ਰੋਣ ਡਿਆ ਵਾ ਕਿ ਮੇਰੇ ਤੇ ਕੋਈ ਗੱਲ ਨਾ ਆਵੇ, ਪਰ ਗੱਲ ਤੇ ਤੇਰੇ ਤੇ ਆਉਣੀ ਹੀ ਆਉਣੀ ਆ। ਵੇਖੀ ਤਾਂ ਸਹੀ।
ਮੇਰੀ ਗੱਲ ਸੁਣ ਵੀਰ, ਮੁੰਡਾ ਜਵਾਨ ਹੋਇਆ ਵਾ।
ਹਾਂ,
ਭੈਣ, ਇਹਨੂੰ ਚੁੱਪ ਕਰਾ ਲਾ, ਅੱਜ ਨਾ ਕੋਈ ਤਾਂ ਕੋਈ ਮਾੜਾ ਹੋ ਜਾਣਾ ਈ ਓ। ਅੱਗੇ ਬੜਾ ਮਾੜਾ ਹੋਇਆ ਈ ਓ।
ਮੇਰੀ ਮੇਰੀ ਗੱਲ ਸੁਣ, ਮੁੰਡਾ ਤੁਹਾਡਾ ਜਵਾਨ ਵਾ, ਉਹਨੂੰ ਪਤਾ ਲੱਗੂ ਉਹਦੀ ਮਾਂ ਦੇ ਹੱਥ ਚੁੱਕਿਆ ਤਾਂ ਉੱਤੇ ਕੀ ਬੀਤੂਗੀ, ਠੀਕ ਵਾ ਨਾ?
ਆ ਲੈਂਦੋ ਮੇਰੇ ਮੁੰਡੇ ਨੂੰ, ਮੈਂ ਤਾਂ ਦੱਸ ਕੇ ਰਹਿਣਾ ਵਾ ਵੀ ਆਹ ਕੰਮ ਤੇਰੇ ਪਿਓ ਨੇ ਕੀਤਾ ਅੱਜ।
ਨੀ ਭਾਬੀ ਚੁੱਪ ਕਰ, ਤੂੰ ਵੀ ਜ਼ਬਾਨ ਅੰਦਰ ਪਾ ਆਪਣੀ, ਠੀਕ ਵਾ ਨਾ?
ਮੈਂ ਭੈਣ ਜੀ ਮਾੜਾ ਕੀ ਕੀਤਾ ਦੱਸੋ? ਮੈਂ ਕੁਛ ਕਿਹਾ ਉਹਨਾਂ ਨੂੰ? ਆਪੇ ਉਹਨਾਂ ਬੈਗ ਫੜੇ ਤੇ ਤੁਰ ਪਏ ਆ, ਮੈਂ ਤਾਂ ਉਹਨਾਂ ਨੂੰ ਕੁਛ ਕਿਹਾ ਹੀ ਨਹੀਂ।
ਚੱਲ ਜੇ ਉਹ ਚਲ ਗਏ ਆ ਨਾ ਤੇ ਚਲ ਗਏ ਆਪਣੀ ਮਰਜ਼ੀ ਦੇ ਨਾਲ, ਠੀਕ ਆ? ਹੁਣ ਕਾਹਦੇ ਵਾਸਤੇ ਕਲੇਸ਼ ਕਰਨ ਦੇ ਜੇ?
ਆ ਇਹਦਾ ਕੀ ਮਤਲਬ ਬਣਦਾ ਸੀ ਮੇਰੇ ਤੇ ਹੱਥ ਚੁੱਕਣ ਦਾ?
ਉਹ ਚੱਲ ਕੋਈ ਗੱਲ ਨਹੀਂ, ਜੇ ਗੁੱਸੇ ਵਿੱਚ ਥੋੜਾ ਬਹੁਤਾ ਹੋ ਗਿਆ ਤਾਂ ਜਾਣ ਦੋ ਗੱਲ ਨੂੰ।
ਤੇ ਗੁੱਸਾ ਮੇਰੇ ਤੇ ਹੀ ਆਉਣਾ ਸੀ, ਗੁੱਸਾ ਕਰਨਾ ਤਾਂ ਆਪਣੇ ਭਰਾ ਭਰਜਾਈ ਤੇ ਕਰਦਾ, ਮੇਰੇ ਤੇ ਗੁੱਸਾ ਕਰਨਾ ਕੀ ਮਤਲਬ ਇਹਦਾ? ਨਾਲ ਹੀ ਚੱਲ ਜੇ, ਇੰਨਾ ਦੁੱਖ ਹੋਣ ਡਿਆ ਵਾ ਤੇ।
ਮੈਂ ਤੇ ਕਹਿੰਦੀ ਆ ਵੀ ਸ਼ਾਂਤੀ ਰੱਖੋ ਆਪਣੇ ਘਰ 'ਚ, ਸ਼ਾਂਤੀ, ਠੀਕ ਵਾ ਨਾ?
ਆਹੋ, ਸ਼ਾਂਤੀ ਸ਼ਾਂਤੀ ਹੁਣ ਰਹਿਣੀ ਇੱਥੇ, ਏਦਾਂ ਹੀ ਰਹਿਣਾ ਵਾ।
ਵੀਰ ਤੂੰ ਤੇ ਸਿਆਣਾ ਵਾ ਨਾ, ਤੂੰ ਹੀ ਸਮਝ ਲੈ ਮੇਰੀ ਗੱਲ ਨੂੰ। ਜੇ ਨਿੱਕਾ ਘਰ ਛੱਡ ਕੇ ਚਲ ਗਿਆ ਵਾ ਤਾਂ ਹੁਣ ਤੂੰ ਸਮਝਦਾਰ ਬਣ, ਆਪਣੇ ਪਰਿਵਾਰ ਨੂੰ ਸਾਂਭ, ਠੀਕ ਵਾ ਨਾ?
ਕਾਹਦਾ ਪਰਿਵਾਰ ਭੈਣੇ? ਇਦਾਂ ਦਾ ਪਰਿਵਾਰ ਨਹੀਂ ਹੋਣਾ ਚਾਹੀਦਾ ਜਿਹੜਾ ਘਰ ਨਾਲ ਸਾਥ ਹੀ ਰੱਖੇ।
ਮੇਰੀ ਗੱਲ ਸੁਣ, ਤੂੰ ਬਹੁਤੀ ਹੁਣ ਮੱਤਾਂ ਨਾ ਦੇ ਤੇ ਅਸੀਂ ਵੀ ਚੱਲੀਏ, ਠੀਕ ਆ?
ਚਲੋ।
ਵੇਂਦੀ ਕਿੱਧਰ ਨੂੰ ਹੁਣ ਮੇਰੇ ਮੂੰਹ ਵੱਲ? ਘਰ ਦਾ ਕਰਤਾ ਕਿ ਨਹੀਂ ਬੇੜਾ ਗਰਕ?
ਮੈਂ ਕੀਤਾ ਬੇੜਾ ਗਰਕ?
ਤੂੰ ਸਿਆਣੀ ਬਿਆਣੀ ਨੇ ਆਹ ਕੰਮ ਕਰਤਾ, ਭਰਾਵਾਂ ਦੇ ਘਰ ਜੋੜੀ ਦੇ ਕਿ ਤੋੜੀ ਦੇ ਆ ਹੈ? ਤੂੰ ਸਾਰੇ ਇਹਦੇ ਹੱਦਾਂ ਬੰਨੇ ਪਾਰ ਕਰਤਾ, ਤੈਨੂੰ ਦੱਸਾਂ ਗੱਲ। ਤੇਰੇ ਵਰਗੀ ਭੈਣ ਤੇ ਕਦੇ ਜ਼ਿੰਦਗੀ 'ਚ ਨਾ ਕਿਸੇ ਦੀ ਹੋਵੇ, ਠੀਕ ਆ? ਮੈਂ ਵੇਖਾਂ ਜਾ ਕੇ ਕੀ ਕਰਨ ਡਿਆ ਉਹ ਵੀ।
ਮੇਰੇ ਕੋਲ ਤੇ ਇੰਨੀ ਸੇਵਿੰਗ ਵੀ ਹੈ ਨੀ ਗੀ, ਮੈਂ ਕਿੱਦਾਂ ਚਲਾਊਂ ਘਰ ਦਾ ਸਰਕਲ ਸਾਰਾ? ਔਖਾ ਹੋ ਜਾਣਾ ਕੰਮ।
ਹੁਸ਼ਨ, ਤੁਸੀਂ ਕੀ ਇਕੱਲੇ ਬਹਿ ਕੇ ਗੱਲਾਂ ਕਰੀ ਜਾਂਦੇ?
ਉਹ ਦਲਜੀਤ, ਗੱਲਾਂ ਤੇ ਕੁਛ ਨਹੀਂ ਕਰਨ ਡਿਆ ਮੈਂ। ਮੈਂ ਸੋਚਣ ਡਿਆ ਵੀ ਚੱਲ ਆਪਣੀ ਤੇ ਕੋਈ ਗੱਲ ਨਹੀਂ, ਵਿਚਾਰਾ ਪੰਤ ਕਿੱਦਾਂ ਰਹੂਗਾ
ਕੋਈ ਨੀ, ਉਹਨੂੰ ਵੀ ਸਮਝਾਵਾਂਗੇ, ਆਪੇ ਉਹਨੇ ਸਮਝ ਜਾਣਾ।
ਯਾਰ? ਨਾ ਇੱਥੇ ਕੋਈ ਪੱਖਾ, ਇੱਕ ਪੱਖਾ ਸਾਡੇ ਕੋਲ ਹੈ, ਉਹ ਖਾਣ ਨੂੰ ਕੋਈ ਚੀਜ਼ ਹੈ ਨਹੀਂ ਗੀ।
ਮੇਰੇ ਤੇ ਆਪ ਉਹਨਾਂ ਨੂੰ ਸਕੂਲੇ ਰੋਜ਼ ਕੀ ਦੇ ਕੇ ਭੇਜਿਆ ਕਰਾਂਗੇ ਆਪਾਂ?
ਇੱਦਾਂ ਕਰ, ਕੋਈ ਗੱਲ ਨਹੀਂ, ਮੈਂ ਉਧਾਰ ਥੋੜ੍ਹਾ ਬਹੁਤਾ ਸੌਦਾ ਤੈਨੂੰ ਲਿਆ ਕੇ ਦਿੰਦਾ ਵਾਂ।
ਮੈਂ ਕਦੀ ਨਹੀਂ ਸੋਚਿਆ ਵੀ ਸਾਨੂੰ ਆਹ ਵੀ ਦਿਨ ਵੇਖਣੇ ਪੈਣੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਜੋ ਮਨਜ਼ੂਰ ਹੁੰਦਾ ਪਰਮਾਤਮਾ ਨੂੰ।
ਮੈਨੂੰ ਇਹ ਕਿ ਚੱਲ ਕੋਈ ਗੱਲ ਨਹੀਂ, ਚੰਗੇ ਮਾੜੇ ਦਿਨ ਉੱਥੇ ਕੱਢ ਲੈਂਦੇ ਆ। ਤੁਹਾਡੇ ਕਹਿਣ ਤੇ ਮੈਂ ਕਦੀ ਬੋਲੀ ਵੀ ਨਹੀਂ ਵੀ ਚਲੋ ਕੋਈ ਗੱਲ ਨਹੀਂ, ਆਪਣਾ ਟਾਈਮ ਪਾਸ ਕਰ ਲੈਂਦੇ।
ਉਹ ਦਲਜੀਤ, ਮੇਰੀ ਗੱਲ ਸੁਣ, ਇੱਥੇ ਤੇ ਚੱਲ ਆਪਾਂ ਥੋੜ੍ਹਾ ਖਾ ਲਾਂਗੇ, ਥੋੜ੍ਹਾ ਪਾ ਲਾਂਗੇ, ਠੀਕ ਆ, ਤੇ ਉੱਥੇ ਰੋਜ਼ ਕਲਾ ਉਹ ਚੰਗੀ ਸੀ? ਦੱਸ ਮੈਨੂੰ, ਕਲਾ ਦੇ ਵਿੱਚ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਫੇਰ?
ਉਹ ਤੇ ਮੈਨੂੰ ਪਤਾ ਨਹੀਂ ਚੰਗੀ,
ਕੋਈ ਗੱਲ ਨਹੀਂ ਹੁਣ ਤੂੰ
ਪਰ ਹਿੱਸਾ ਤੇ ਤੁਹਾਡਾ ਵੀ ਬਣਦਾ ਹੀ ਨਾ ਉਹ ਘਰ ਵਿੱਚ।
ਦਲਜੀਤ, ਕੋਈ ਗੱਲ ਨਹੀਂ, ਜੇ ਹਿੱਸਾ ਦੇਣਾ ਹੋਊਗਾ ਤੇ ਦੇ ਦੇਣਗੇ, ਨਾ ਦੇਣਗੇ ਤੇ ਕੋਈ ਨਾ, ਪਰਮਾਤਮਾ ਨੇ ਸਾਡੇ ਵਾਸਤੇ ਵੀ ਕੁਛ ਨਾ ਕੁਛ ਸੋਚਿਆ ਹੀ ਹੋਊਗਾ।
ਤੇ ਸਾਨੂੰ ਘਰ ਵਿੱਚੋਂ ਹੀ ਇੱਕ ਕਮਰਾ ਦੇ ਦਿੰਦੇ।
ਉਹ ਸ਼ਦੈਣੇ, ਓਏ ਉੱਥੇ ਰਹਿੰਦੇ ਤੇ ਰੋਜ਼ ਕਲਾ ਰਹਿਣੀ ਸੀ, ਕੋਈ ਨੁਕਸਾਨ ਹੋ ਜਾਂਦਾ ਫੇਰ? ਨਿੱਕਾ ਜਿਹਾ ਤੇਰਾ ਬੱਚਾ ਵਾ ਹਨਾ, ਓਏ ਕੁਛ ਨੀ ਗਾ ਹੁੰਦਾ, ਕੋਈ ਨਹੀਂ।
ਮੈਨੂੰ ਇਹ ਹੁੰਦਾ ਉਹ ਕੀ ਸੋਚੂਗਾ ਵਿਚਾਰਾ ਕਿ ਮੇਰੇ ਮਾਂ ਪਿਓ ਮੈਨੂੰ ਕਿੱਥੇ ਲੈ ਕੇ ਵੜ ਗਏ ਆ।
ਓ ਯਾਰ ਉਹ ਬੱਚਾ ਵਾ, ਕੋਈ ਗੱਲ ਨਹੀਂ, ਆਪੇ ਸਮਝ ਜਾਣਾ ਉਹਨੇ ਸਮੇਂ ਦੇ ਹਿਸਾਬ ਨਾਲ, ਠੀਕ ਆ, ਕੋਈ ਗੱਲ ਨਹੀਂ।
ਉਹ ਤੇ ਸਮਝ ਜੂਗਾ, ਮੈਨੂੰ ਪਤਾ ਆ, ਪਰ ਹੁਣ ਏਦਾਂ ਕਰੋ ਵੀ ਘਰ ਤੇ ਕੁਛ ਵੀ ਹੈ ਨਹੀਂ ਹੈਗਾ ਖਾਣ ਨੂੰ।
ਕੋਈ ਨਾ ਕੋਈ ਉਧਾਰ ਸੌਦਾ ਤੈਨੂੰ ਮੈਂ ਲਿਆ ਦਿੰਦਾ, ਥੋੜ੍ਹਾ ਬਹੁਤਾ ਮੈਨੂੰ ਲਿਖ ਦੇ।
ਉਧਾਰ ਕਿੱਥੋਂ ਲਿਆਓਗੇ ਤੁਸੀਂ?
ਉਹ ਉਧਾਰ ਵੀ ਕਿਤੋਂ ਯਾਰ ਲੈ ਆਉਂਗਾ ਨਾ, ਕੋਈ ਗੱਲ ਨਹੀਂ ਆ, ਹੌਲੀ ਹੌਲੀ ਕਰਕੇ ਸਾਰਾ ਕੁਛ ਹੋ ਜਾਣਾ ਵਾ।
ਹੁਣ ਇਹ ਵੀ ਸੋਚੋ ਕਿ ਉਹਨੂੰ ਸਕੂਲ ਕਿੱਦਾਂ ਛੱਡਣ ਜਾਇਆ ਕਰਨਾ।
ਗੱਲ ਤੇ ਤੇਰੀ ਠੀਕ ਆ, ਚੱਲ ਕੋਈ ਨਾ, ਮੋਟਰਸਾਈਕਲ ਵੇਖ ਲੈਂਦੇ ਕੋਈ ਮਾੜਾ ਚੰਗਾ, ਠੀਕ ਆ।
ਕਿਉਂਕਿ ਬੱਸਾਂ ਦੇ ਕਿਰਾਏ ਸਾਨੂੰ ਵਾਰਾ ਨਹੀਂ ਖਾਣੇ, ਤੁਹਾਨੂੰ ਪਤਾ ਹੈ।
ਉਹ ਨਹੀਂ, ਕੋਈ ਨਾ, ਮੋਟਰਸਾਈਕਲ ਵੇਖ ਲੈਂਦੇ ਕੋਈ ਮਾੜਾ ਚੰਗਾ ਤੇ ਉੱਤੇ ਛੱਡ ਆਇਆ ਕਰਾਂਗੇ, ਠੀਕ ਆ।
ਹੂੰ।
ਆਹੋ, ਤੇ ਕੋਈ ਨਾ, ਆਉਂਦਾ ਵਾ ਨਾ ਸਕੂਲੋਂ ਤੇ ਉਹਨੂੰ ਸਮਝਾ ਲਈ ਆਪਣੇ ਤਰੀਕੇ ਨਾਲ, ਤੇ ਮੈਂ ਤੈਨੂੰ ਲਿਆ ਕੇ ਦਿੰਦਾ ਨਿੱਕਾ ਨਿੱਕਾ ਸਮਾਨ ਜਿਹੜਾ ਹੈਗਾ ਵਾ, ਮੈਨੂੰ ਲਿਖ ਦੇ ਮਾੜਾ ਜਿਹਾ।
ਨਹੀਂ, ਕੋਈ ਨਹੀਂ, ਮੈਨੂੰ ਸਮਝਾ ਲੂੰ। ਠੀਕ। ਚੱਲ ਤੁਸੀਂ ਘੜੀ ਲੰਮੇ ਪੈ ਜਾਓ, ਮੈਂ ਵੇਖਦੀ ਕੋਈ ਚੁੱਲ੍ਹਾ ਬਣਾਵਾਂ ਮੈਂ।
ਪਹਿਲਾਂ ਸਮਾਨ ਲਿਖ ਦੇ ਮੈਨੂੰ ਤੇ ਬਾਅਦ 'ਚ ਤੂੰ ਆਪਣਾ ਕਰ ਲਈ।
ਚੱਲ ਮੈਂ ਲਿਖ ਦਿੰਦੀ।
ਔਖਾ ਹੋ ਜਾਣਾ ਯਾਰ ਕੰਮ, ਕਿੱਦਾਂ ਸਟਾਰਟ ਕਰਨਾ ਸਾਰਾ।
ਯਾਰ ਵੇਖ ਲਾ ਕਿਸ ਤਰ੍ਹਾਂ ਦਾ ਸਮਾਂ ਆ ਗਿਆ ਵਾ। ਹੈਂ, ਮੁੰਡੇ ਨੂੰ ਦਿੱਤਾ ਲਿਆ ਵੀ ਕੱਖ ਦੇ ਤੇ ਮੁੰਡੇ ਨੂੰ ਘਰੋਂ ਕੱਢਤਾ ਹੀ। ਇਹ ਜਨਾਨੀਆਂ ਦੀ ਜ਼ਬਾਨ ਨੇ ਕਰਾਇਆ ਸਭ ਕੁਛ। ਹੈਂ, ਕਿੰਨਾ ਚੰਗਾ ਸੀ ਯਾਰ, ਘਰ ਜਿਸ ਤਰ੍ਹਾਂ ਮਰਜ਼ੀ ਸੀ ਨਾ, ਉਹ ਤੇ ਨੌਕਰੀ ਤੇ ਚਲ ਜਾਂਦਾ ਸੀ, ਘਰ ਆਉਂਦਿਆਂ ਨੂੰ ਮੂੰਹ ਮੱਥੇ ਇਹੋ ਲੱਗਦਾ ਸੀ ਤੇ ਕਿੰਨੀ ਇੱਜ਼ਤ ਕਰਦਾ ਰਿਹਾ। ਹੈਂ, ਜੀਵਨ ਨੂੰ ਤੇ ਮਾਸਾ ਸ਼ਰਮ ਹੈ ਨਹੀਂ ਗੀ। ਉਹਦੇ ਵਾਸਤੇ ਦੋਵੇਂ ਭਰਾ ਇੱਕੋ ਜਿਹੇ ਚਾਹੀਦੇ ਆ ਨਾ। ਉਹਦੇ ਮਨ 'ਚ ਹੈਗਾ ਥੋੜ੍ਹਾ ਬਹੁਤਾ ਫਰਕ। ਚੱਲ ਯਾਰ ਮੁੰਡੇ ਨੂੰ ਜਾ ਕੇ ਪੁੱਛਣਾ ਵਾ, ਕਿਸੇ ਚੀਜ਼ ਦੀ ਲੋੜ ਤੇ ਨਹੀਂ ਗੀ। ਫਿਰ ਵੀ ਯਾਰ ਹਨਾ, ਭੈਣ ਭਰਾ ਦਾ ਭੈਣ ਭਰਾ ਦਾ ਰੂਹ ਹੁੰਦਾ ਵਾ। ਹੈਂ, ਨਾ ਉੱਥੇ ਕੋਈ ਪੱਖਾ, ਨਾ ਕੋਈ ਲੈਣਾ ਨਾ ਦੇਣਾ, ਨਿੱਕਾ ਜਿਹਾ ਵਿਚਾਰਿਆਂ ਦਾ ਮੁੰਡਾ ਵਾ, ਕੀ ਪਤਾ ਹੁਣ ਕਿਹੜੇ ਹਾਲਾਤ 'ਚ ਆ, ਜਾ ਕੇ ਵੇਖਣਾ ਵਾ। ਉਹ ਸਨੀ ਸਿੰਘ ਲੰਮੇ ਪੈ ਗਿਆ ਵਾ।
ਉਹ ਹਾਂਜੀ ਭਾਜੀ।
ਉਹ ਮੇਰੀ ਗੱਲ ਸੁਣ ਭਰਾ, ਜੇ ਕਿਸੇ ਚੀਜ਼ ਦੀ ਲੋੜ ਆ ਤੇ ਮੈਨੂੰ ਦੱਸੀ, ਠੀਕ ਨੀ?
ਉਹ ਨਹੀਂ ਨਹੀਂ ਭਾਜੀ, ਤੁਸੀਂ ਕਹਿ ਤਾ ਨਾ ਤੇ ਉਹੀ ਤੁਹਾਡਾ ਸੌ ਵਰਗਾ।
ਤੇ ਸੌ ਵਰਗਾ ਤਾਂ ਹੈਗਾ ਯਾਰ, ਮੈਨੂੰ ਨੀ ਕੰਮ ਚੰਗਾ ਲੱਗਾ ਜੋ ਅੱਜ ਹੋਇਆ ਵਾ ਨਾ, ਬਹੁਤ ਕੰਮ ਮਾੜਾ ਹੋਇਆ
ਉਹ ਭਾਜੀ ਚੱਲ ਕੋਈ ਨਹੀਂ, ਜੱਗ ਹੁੰਦੀ ਆ ਕੋਈ ਗੱਲ ਨਹੀਂ।
ਹੈਂ। ਉਹ ਚੱਲ ਇੱਕ ਗੱਲ ਹੈਗੀ ਆ, ਥੋੜ੍ਹੇ ਟਾਈਮ 'ਚ ਹੀ ਪਤਾ ਲੱਗ ਗਿਆ ਤੈਨੂੰ ਕਿ ਦੁਨੀਆ ਕਿੱਥੇ ਵੱਸਦੀ ਆ, ਤੇ ਜ਼ਿਆਦਾ ਲੇਟ ਹੋ ਜਾਂਦਾ ਨਾ ਤੇ ਤੇਰੇ ਕੋਲ ਮੁੜਨਾ ਔਖਾ ਹੋ ਜਾਣਾ ਸੀ।
ਚਲੋ ਮੈਨੂੰ ਹੁਣੇ ਪਤਾ ਲੱਗ ਗਿਆ, ਹੁਣ ਤਾਂ ਮੈਂ ਸੰਭਲ ਜੂੰਗਾ, ਕੋਈ ਮਿਹਨਤ ਕਰ ਲੂੰਗਾ ਹਨਾ।
ਉਹੋ ਤੇ ਗੱਲ ਵਾ ਨਾ। ਤੇ ਇਹ ਆ ਵੀ ਚਲੋ ਜੋ ਕੁਦਰਤ ਕਰਦੀ ਚੰਗਾ ਹੀ ਕਰਦੀ ਆ। ਹੈਂ, ਤੂੰ ਕਿਤਨਾ ਮਰ ਮਰ ਜਾਂਦਾ ਰਿਹਾ ਇਹਨਾਂ ਨਾਲ। ਹੈਂ,
ਭਾਜੀ ਬੜੀ ਇੱਜ਼ਤ ਆ ਮਨ 'ਚ।
ਉਹੋ ਤੇ ਗੱਲ ਵਾ ਨਾ। ਤੇ ਕੀ ਕੀਤਾ ਜਾਏ ਹੁਣ ਯਾਰ, ਮੈਂ ਤੇ ਨਾ ਬੜਾ ਪਰੇਸ਼ਾਨ ਸੀ, ਮੈਂ ਤੇ ਹਾਰ ਕੇ ਉੱਠ ਕੇ ਤਾਂ ਵੀ ਇੱਧਰ ਤੇਰੇ ਲਾਇਆ ਵੀ ਮੈਂ ਕਿਹਾ ਮੁੰਡੇ ਦਾ ਹਾਲ ਤੇ ਵੇਖਾਂ ਭਲਾ ਕੀ ਆ ਉੱਥੇ।
ਚਲੋ ਭਾਜੀ ਇੱਥੇ ਥੋੜ੍ਹਾ ਖਾ ਲਾਂਗੇ, ਬਾਕੀ ਇਹ ਹੈ ਕਿ ਇੱਜ਼ਤ ਦਾ ਖਾ ਲਾਂਗੇ ਹਨਾ।
ਹੁਣ ਇਸ ਤਰ੍ਹਾਂ ਹੀ ਉਹ ਇਹ ਗੱਲ ਤੇਰੀ ਸਹੀ ਓ। ਹੁਣ ਨਾ ਆ ਝੋਨਾ ਆਉਂਦਾ ਵਾ ਨਾ ਤੇ ਮਾੜਾ ਮੋਟਾ ਸੈੱਟ ਸੁੱਟ ਜਿਹਾ ਕਰ ਲਈ ਹੁਣ। ਹੈਂ, ਆ ਤੂੜੀ ਤਾੜੀ ਕੱਢ ਕੇ ਨਾ ਇੱਥੇ ਬੈੱਡ ਬੁੱਡ ਲਾ ਲਈ, ਸਾਲ ਦੋ ਚਾਰ ਕੱਢ ਲਾ ਆਪਣੇ ਤੇ ਮਕਾਨ ਤੇਰੇ ਬਣ ਜਾਣੇ ਆ।
ਝੋਨਾ ਭਾਜੀ ਪਤਾ ਕੀ ਕਰਨਾ ਹੈ ਹਨਾ, ਝੋਨੇ ਦਾ ਕੀ ਤੇ ਕੀ ਬਹਾਨਾ ਅਜੇ।
ਹੈਂ, ਉਹ ਚੱਲ ਯਾਰ ਤੈਨੂੰ ਮੈਂ ਦੱਸਣ ਤੇ ਡਿਆ ਵਾਂ ਵੀ ਹੁਣ ਹੀ ਪੈਰ ਬੰਨੇਗਾ ਤੇ ਫੇਰ ਹੀ ਆ। ਸੁੱਖ ਨਾਲ ਤੇਰੇ ਕੋਲ ਡੰਗਰ ਚਾਰ ਹੈਗੇ ਆ ਦੋ।
ਭਾਜੀ ਮੈਨੂੰ ਤੇ ਇਹ ਵੀ ਨਹੀਂ ਕੁਛ ਲੱਭਦਾ ਆਪਣਾ।
ਉਹ ਚੱਲ ਕੋਈ ਗੱਲ ਨੀ, ਤੂੰ ਐਡਾ ਵੀ ਨੀ ਢੇਰੀ ਢਾਹ ਕੇ ਬਹਿ ਯਾਰ, ਅੱਧ ਤੇਰਾ ਹਰ ਚੀਜ਼ ਬਣਦਾ ਹੀ ਬਣਦਾ ਵਾ, ਠੀਕ ਨੀ?
ਚਲੋ ਦੋ ਜੋ ਦੇ ਦੇਣਗੇ ਨਾ ਉਹ ਠੀਕ ਹੀ ਠੀਕ ਵਾ, ਕੋਈ ਗੱਲ ਨਹੀਂ।
ਉਹ ਨਹੀਂ ਯਾਰ, ਜੋ ਦੇ ਉਹਨਾਂ ਕਾਹਦਾ ਦੇਣਾ ਯਾਰ,
ਮੈਂ ਲੜ ਕੇ ਕੁੱਖ ਨਹੀਂ ਲੈਣਾ, ਮੈਂ ਲੜ ਕੇ ਕੁਛ ਨਹੀਂ ਲੈਣਾ।
ਇਹ ਲੜਨ ਵਾਲੀ ਕਿਹੜੀ ਗੱਲ ਵਾ? ਆਪਣੇ ਪਿਓ ਦੀ ਜਾਇਦਾਦ ਤੁਸੀਂ ਵੰਡਣੀ ਆ ਕਿ ਮੇਰੀ ਵੰਡਣੀ ਆ?
ਉਹ ਵੀਰ ਜਿੱਦਾਂ ਕਰ ਦਊਗਾ ਨਾ ਉਹੀ ਸਹੀ ਹੈ, ਕੋਈ ਗੱਲ ਨਹੀਂ।
ਉਹ ਵੀਰ ਤੇ ਤੇਰਾ ਚੰਗਾ ਵਾ, ਉਹ ਤੇਰੇ ਸਾਹਾਂ ਨਾਲ ਸਾਹ ਭਰਦਾ, ਬੜੀ ਭਰਜਾਈ ਤੇਰੀ ਕਿ ਨਹੀਂ, ਉਹ ਬੜੀ ਚਲਾਕ ਵਾ, ਠੀਕ ਨੀ? ਜਿਸ ਤਰ੍ਹਾਂ ਮਰਜ਼ੀ ਹੈ ਨਾ, ਭਤੀਆ ਤੇਰਾ ਚੰਗਾ ਹੀ ਆ।
ਅਜੇ ਤੇ ਭਾਜੀ ਉਹਨੇ ਆਉਣਾ ਵਾ, ਉਹਨੇ ਅੱਗੇ ਤਾਂ ਕੀ ਕਹਿਣਾ ਆਣ ਕੇ ਅਜੇ।
ਉਹ ਕਹਿਣਾ ਕੂਣਾ ਉਹਨੇ ਕੀ ਆ, ਮੈਨੂੰ ਉਹਦੇ ਸੁਭਾਅ ਦਾ ਪਤਾ ਵਾ। ਜੇ ਤੇਰਾ ਪਤਾ ਲੱਗਾ ਨਾ ਵੀ ਨੱਡ ਕਰਕੇ ਤੇ ਬਾਹਰ ਘਲਾਤਾ ਵਾ ਘਰੋਂ, ਤੇ ਵੇਖੀ ਨਾ ਤਾਂ ਬਣਾਉਂਦਾ ਕੀ ਆ।
ਉਹ ਨਹੀਂ ਕੋਈ ਨਾ, ਉਹਨੂੰ ਸਮਝਾ ਲਾਂਗੇ, ਤੁਸੀਂ ਵੀ ਮਾੜਾ ਜਿਹਾ ਸਮਝਾ ਦਿਓ ਉਹਨੂੰ ਤੇ ਕੋਈ ਗੱਲ ਨਹੀਂ।
ਹੈਂ, ਉਹ ਯਾਰ ਸਾਡਾ ਤੇ ਕਿਹਨੂੰ ਕਹਿਣਾ ਹੀ ਆ, ਕਿਹਨੂੰ ਗੋਲੀ ਥੋੜ੍ਹੀ ਮਾਰ ਦੇਣੀ ਹੁੰਦੀ ਆ, ਠੀਕ ਨੀ? ਜ਼ਬਾਨ ਨਾਲ ਕਹੀਦਾ ਵਾ, ਜੇ ਅਗਲਾ ਮੰਨ ਜੇ ਤੇ ਮੰਨ ਜੇ, ਨਹੀਂ ਮੰਨੇ ਤੇ ਨਹੀਂ ਸਹੀ। ਤੇਰੇ ਹੁੰਦੇ ਮੈਂ ਥੋੜ੍ਹੇ ਤਰਲੇ ਲਏ ਵੱਡੇ ਤੇਰੇ ਤੇ।
ਅੱਛਾ ਗੱਲ ਸੁਣੋ, ਹੁਣ ਇੱਥੇ ਮੇਰੇ ਕੋਲ ਆਇਆ ਕਰੋਗੇ?
ਹੈਂ ਯਾਰ, ਹੱਦ ਕੀਤੀ ਸਾਡੇ ਹੱਥ ਮੇਰੇ ਹੱਥ ਤੇ ਤੂੰ ਵੀ ਉਹੋ ਜਿਹਾ ਤੇ ਉਹ ਵੀ ਉਹੋ ਜਿਹਾ, ਠੀਕ ਨੀ?
ਹੁਣ ਇਹ ਨਾ ਕਿਹੋ ਵੀ ਇਹ ਮਾੜਾ ਵਾ ਤੇ ਉੱਧਰ ਕੀ ਜਾਣਾ ਵਾ।
ਉਹ ਨਹੀਂ ਨਹੀਂ ਯਾਰ, ਇਹੋ ਜਿਹੀ ਸੰਨੀ ਸਿੰਘ ਇਹੋ ਜਿਹੀ ਕਦੀ ਗੱਲ ਹੀ ਹੋ ਸਕਦੀ ਹੈ ਭਲਾ ਤੂੰ? ਹੈਂ, ਜਿਸ ਤਰ੍ਹਾਂ ਮਰਜ਼ੀ ਆ ਨਾ, ਮੇਰੇ ਵਾਸਤੇ ਦੋਵੇਂ ਹੀ ਤੁਸੀਂ ਇੱਕੋ ਜਿਹੇ ਜੇ, ਠੀਕ ਨਹੀਂ? ਹੋ ਸਕਦਾ ਵੀ ਅੱਜ ਤੁਹਾਡਾ ਬੋਲ ਬੁਲਾਰਾ ਹੋਇਆ, ਜਿੱਦਾਂ ਮਰਜ਼ੀ ਆ, ਆਉਣ ਵਾਲਾ ਸਮਾਂ ਫਿਰ ਪਤਾ ਨਹੀਂ ਕਿਸ ਤਰ੍ਹਾਂ ਦਾ ਆ ਜਾਣਾ, ਠੀਕ ਨਹੀਂ? ਤੁਸੀਂ ਫੇਰ ਇਕੱਠੇ ਹੋ ਜਾਣਾ। ਬੁਰਾ ਤੇ ਬੰਦਾ ਉਹੀ ਬਣਦਾ ਹੀ ਉਹ ਜਿਹੜਾ ਬੰਦਾ ਮਾੜੀ ਗੱਲ ਕਰਦਾ, ਠੀਕ ਨਹੀਂ? ਤੇ ਇਹ ਆ ਕਿ ਤੈਨੂੰ ਕਿਸੇ ਗੱਲ ਦੀ ਲੋੜ ਹੋ ਨਾ ਤੇ ਬੇਝਿਜਕ ਮੈਨੂੰ ਫੋਨ ਕਰਦੀ ਹੈਂ, ਠੀਕ ਆ?
ਉਹ ਨਹੀਂ ਨਹੀਂ ਭਾਈ, ਕੋਈ ਗੱਲ ਨਹੀਂ, ਕੋਈ ਨਾ।
ਆਹੋ, ਤੇ ਕੋਈ ਗੱਲ ਨਹੀਂ, ਟਾਈਮ ਔਖੇ ਸੌਖੇ ਲੰਘ ਜਾਂਦੇ ਹੁੰਦੇ ਆ। ਚੰਗਾ ਹੈਂ, ਆਹੋ ਕੋਈ ਨਹੀਂ।
ਠੀਕ ਹੈ ਭਾਈ, ਠੀਕ।
ਆਹ।
ਵੇਖ ਲਓ, ਇੱਕ ਮੇਰਾ ਭਾਈਆ ਵਾ ਜਿਹਨੂੰ ਫਿਕਰ ਆ ਮੇਰਾ, ਫੇਰ ਪਤਾ ਲੈਣ ਆਇਆ, ਤੇ ਇੱਕ ਵੇਖ ਲਓ ਭੈਣ ਮੇਰੀ ਸਕੀ ਜਿਹਨੇ ਸਾਰਾ ਕੁਝ ਵਿੱਚ ਹੋ ਕੇ ਕਰਾਇਆ। ਜੇ ਉਹੀ ਸਿਆਣੀ ਹੁੰਦੀ ਨਾ ਤੇ ਆਹ ਨੌਬਤ ਨਹੀਂ ਸੀ ਆਉਣੀ ਅੱਜ। ਚਲੋ ਕੋਈ ਨਹੀਂ, ਖੁਸ਼ ਰਵੇ ਉਹ ਵੀ, ਕੋਈ ਗੱਲ ਨਹੀਂ ਆ।
ਕੀ ਕਰਨੇ ਬੈਠੇ?
ਕੁਛ ਨਹੀਂ ਕਰਦਾ ਕਰਦਾ ਕੀ ਆ, ਤੂੰ ਜਿਹੜੇ ਕੰਮ ਗਿਆ ਹੋ ਗਿਆ।
ਅੱਛਾ, ਆਹੋ ਹੋ ਗਿਆ ਵਾ, ਇੱਕ ਦੋ ਦਿਨਾਂ ਤੱਕ ਹੋ ਜਾਣਾ ਕੰਮ ਹੱਲ।
ਚੱਲ ਪੁੱਤ, ਹੁਣੇ ਕਿਤੇ ਤੇਰੇ ਪੈਰ ਲੱਗੇ ਹੋਣਗੇ ਨਾ ਤੇ ਗਾਂਹ ਜਾ ਕੇ ਸੌਖਾ ਰਹੂੰਗਾ।
ਆਹੋ, ਨਹੀਂ ਉਹੀ ਗੱਲ ਵਾ ਨਾ। ਤੇ ਘਰ 'ਚ ਬੜੀ ਸ਼ਾਂਤੀ ਜੀ, ਕਿੱਥੇ ਚਲ ਗਏ ਸਾਰੇ ਜਣੇ?
ਸ਼ਾਂਤੀ ਪੁੱਤ ਤੈਨੂੰ ਕੀ ਦੱਸਾਂ ਮੈਂ, ਤੇਰੀ ਮਾਂ ਨੇ ਜਿਹੜੇ ਖਦਾਰੇ ਪਾਏ ਸੀ ਨਾ, ਹੁਣ ਜਿਹੜਾ ਕੰਮ ਆ ਨਾ ਹੱਦੋਂ ਵੱਧ ਗਿਆ ਸੀ।
ਹਾਂ, ਆਹੋ, ਕੀ ਹੋ ਗਿਆ ਵਾ?
ਤੇਰਾ ਚਾਚਾ ਅੱਜ ਘਰ ਛੱਡ ਕੇ ਚਲ ਗਿਆ ਸੀ, ਉਹ ਆਪਣੇ ਪੁਰਾਣੇ ਘਰ ਚਲ ਗਿਆ ਅੱਜ।
ਹੈਂ, ਕਿਹੜੇ ਪੁਰਾਣੇ ਘਰ?
ਉਹ ਜਿਹੜਾ ਆਪਾਂ ਪਹਿਲਾਂ ਰਹਿੰਦੇ ਹੁੰਦੇ ਸੀ।
ਉਹ ਸਾਰਾ ਢੱਠਿਆ ਵਾ।
ਤੇਰੀ ਮਾਂ ਨੇ ਨਾ ਅੱਜ ਇੰਨਾ ਕੁ ਪੱਤ ਪਾਇਆ ਨਾ, ਤੇਰਾ ਚਾਚਾ ਕਹਿੰਦਾ ਵੀ ਮੈਂ ਇੱਥੇ ਨਹੀਂ ਰਹਿਣਾ।
ਹਾਂ, ਤੇ ਭੂਆ ਨੇ ਕੱਖ ਨਹੀਂ ਕਿਹਾ?
ਭੂਆ ਨੇ ਕੁਝ ਨਹੀਂ ਕਿਹਾ, ਭੂਆ ਤੇ ਵਿਚਾਰੀ ਬੈਠੀ ਵੇਂਹਦੀ ਰਹੀ ਤੇ ਫੁੱਫੜ ਤੇਰਾ ਉਹ ਕਹਿੰਦਾ ਸੀ ਵੀ ਨਾ ਜਾ।
ਤੇ ਡੈਡੀ ਤੂੰ ਡੱਕਿਆ ਫਿਰ ਉਹਨੂੰ?
ਡੱਕਿਆ ਮੈਂ, ਕਹਿੰਦਾ ਵੀਰ ਮੈਨੂੰ ਹੁਣ ਨਾ ਡੱਕ ਤੂੰ।
ਲੈ
ਮੈਨੂੰ ਤਾਂ ਨਾ ਅੱਜ ਆਪਣੇ ਆਪ ਤੇ ਇੰਨਾ ਗੁੱਸਾ ਆਉਣ ਡਿਆ ਨਾ, ਮੈਂ ਤੈਨੂੰ ਕੀ ਕਹਾਂ।
ਯਾਰ, ਉਹਨਾਂ ਦਾ ਨਿੱਕਾ ਜਿਹਾ ਨਿਆਣਾ ਵਾ ਉਹਨਾਂ ਦਾ, ਹੈ ਉਹ ਕਿੱਥੇ ਜਾਣਗੇ ਵਿਚਾਰੇ? ਇੱਕ ਤਾਂ ਕਮਰਾ ਉੱਥੇ, ਉਹ ਵੀ ਟੁੱਟਾ ਸਾਰਾ।
ਪਤਾ ਨਹੀਂ ਤੇਰੀ ਮਾਂ ਨੂੰ ਮਾਸਾ ਤਰਸ ਨਹੀਂ ਆਇਆ। ਮੇਰੀਆਂ ਬਾਹਾਂ ਫੜਦੀ ਰਹੀਆਂ ਉਹਨਾਂ ਕੋਲ ਨਾ।
ਬੜੀ ਨਾ ਆਹ ਸਭ ਤੋਂ ਵੱਡੀ ਗਲਤੀ ਆ, ਮਾੜਾ ਕੰਮ ਅੱਜ ਆਹ ਹੋਇਆ ਇਹ ਘਰ। ਜੇ ਮੈਂ ਕਿਤੇ ਘਰ ਹੁੰਦਾ ਨਾ, ਇਹ ਕੰਮ ਕਦੀ ਵੀ ਨਹੀਂ ਹੋਣ ਦੇਣਾ।
ਚਾਚੇ ਤੇਰੇ ਨੇ ਤੇਰੀ ਫੋਟੋ ਫੜੀ, ਪਿਆਰ ਬੜਾ ਉਹਦਾ ਤੇਰੇ ਨਾਲ, ਤੇ ਫੋਟੋ ਤੇਰੀ ਮਾਂ ਨੇ ਖੋਈ, ਫਿਰ ਮੈਂ ਇੱਕ ਹੱਡੀ ਉਹਦੇ।
ਅੱਛਾ, ਇਹ ਹੋਰ ਮਾਰਨੀਆਂ ਸੀ, ਇੱਕ ਨਹੀਂ ਮਾਰਨੀ।
ਚੱਲ ਪੁੱਤ ਤੂੰ ਨਾ ਕਹਿ, ਤੇਰੀ ਮਾਂ ਵਾ, ਕੋਈ ਗੱਲ ਨਹੀਂ।
ਮਾਂ ਵਾ ਇੱਥੇ ਇਹ ਕਿਹੋ ਜਿਹੇ ਕੰਮ ਹੋਏ? ਚੰਗਾ ਭਲਾ ਚਾਚਾ ਹੱਸਦਾ ਵਸਦਾ ਪਰਿਵਾਰ ਤੇ ਉਹ ਖੇਡ ਕੇ ਮਾਰਿਆ ਪਰਾਂ ਇੱਕ ਮਿੰਟ 'ਚ।
ਮੇਰੇ ਨਾ ਸਿਰ 'ਚ ਪਿੰਡ 'ਚ ਬੜੀ ਸਵਾਹ ਪੈਣੀ ਆ, ਲੋਕੀ ਤੇ ਮੇਰੇ ਕੋਲ ਸਲਾਹ ਲੈਣ ਆਉਂਦੇ ਹੁੰਦੇ ਸੀ ਵੀ ਆਹ ਕੰਮ ਆਹ ਕਹਿੰਦਾ ਉਹ ਕੰਜਰ ਬਣ ਗਿਆ ਬੰਦਾ, ਉਹਨੇ ਆਪਣੇ ਭਰਾ ਨੂੰ ਨੀ ਸੰਭਾਲਿਆ।
ਸਵਾਹ ਛੱਡ ਕੇ ਸਾਰਾ ਕੁਝ ਹੋਣਾ ਵਾ ਇੱਥੇ। ਹੁਣ ਕਿਸੇ ਸਲਾਹ, ਹੁਣ ਕਿਸੇ ਨੇ ਨਾਂ ਲਿਆ ਕਰਨਾ। ਆਹੋ,
ਤੇ ਮੇਰੀ ਗੱਲ ਸੁਣ, ਚਾਚੇ ਨੇ ਵਿਚਾਰੇ ਨੇ ਮੇਰੀ ਗੱਲ ਨਹੀਂ ਮੰਨੀ। ਉਹਦੇ ਵੱਲ ਜਾ ਤੂੰ, ਉਹਨੂੰ ਕਹਿ ਵੀ ਜੋ ਚਾਹੀਦਾ ਨਾ ਤੇ ਦੱਸ ਮੈਨੂੰ, ਤੂੰ ਲਿਆ ਕੇ ਦੇ ਉਹਨੂੰ, ਪੈਸੇ ਮੇਰੇ ਕੋਲ ਲੈ ਲਈ ਚੰਗਾ।
ਮੈਂ ਬਣਾ ਕੇ ਲੈ ਕੇ ਆਉਣਾ ਵਾ, ਠੀਕ ਹੈ ਨਾ?
ਆਹ ਮੇਰੇ ਵੱਲੋਂ ਨਾ ਕਹੀਂ, ਆਪਣੇ ਨਾਲ ਪੁੱਛੀ ਤੇ ਮੇਰੇ ਕੋਲ ਪੈਸੇ ਲੈ ਲਈ ਚੰਗਾ।
ਆਹੋ, ਆਪਣੇ ਤੋਂ ਤਾਂ ਪੁੱਛੂੰਗਾ ਮੈਂ। ਆਹੋ, ਮੈਂ ਆਇਆ ਜੀ ਹੋ ਕੇ।
ਆਹ ਚੰਗਾ ਫਿਰ ਜਾ ਮੇਰਾ ਪੁੱਤ।
ਬੜੀ ਮਾੜੀ ਗੱਲ ਹੋਈ ਯਾਰ ਰਾਤ।
ਚੱਲ ਇਹਦੀ ਗੱਲ ਮੰਨਦਾ ਵਾ, ਹੋ ਸਕਦਾ ਇਹਦੀ ਮੰਨ ਜੇ ਗੱਲ ਤੇ ਕੁਝ ਨਾ ਕੁਝ ਲੈ ਲੇ। ਪਰਮਾਤਮਾ ਸੁੱਖ ਰੱਖੀ। ਆਹ ਜਿਹੜਾ ਅੱਜ ਦਿਨ ਵੇਖਿਆ ਨਾ, ਬਹੁਤ ਮਾੜਾ ਸੀ। ਮੈਂ ਤਾਂ ਛੁੱਟੀ ਲਈ ਸੀ, ਹੱਸਾਂਗੇ ਖੇਡਾਂਗੇ ਘਰ, ਪਰ ਅੱਜ ਉਲਟਾ ਹੀ ਕੰਮ ਹੋ ਗਿਆ।
ਉਹ ਦਲਜੀਤ, ਕੀ ਕਰਨ ਡਈ ਆ?
ਮੈਂ ਕੁਛ ਨਹੀਂ, ਚੁੱਲ੍ਹਾ ਬਣਾਉਣ ਲੱਗੀ ਸੀ।
ਉਹ ਕਦੀ ਬਣਾਇਆ ਵਾ ਇਦਾਂ ਦਾ?
ਚੱਲ ਮਾੜਾ ਮੋਟਾ ਬਣਾ ਹੀ ਲਊਂਗੀ।
ਮੈਂ ਤੈਨੂੰ ਕਿਹੋ ਜਿਹੇ ਕੰਮ ਕਰਨੇ ਪੈਣ ਡੇ ਮੇਰੇ ਕਰਕੇ।
ਚੱਲ ਕੋਈ ਗੱਲ ਨਹੀਂ।
ਤੇ ਮੈਂ ਹੈਲਪ ਕਰਾ ਦਾਂ ਤੇਰੀ?
ਨਹੀਂ ਨਹੀਂ, ਤੁਸੀਂ ਜਾਓ।
ਚੱਲ ਮੈਂ ਸੌਦਾ ਲੈ ਆਵਾਂ, ਚੰਗਾ?
ਲੈ ਆਓ, ਲੈ ਆਓ ਫਿਰ।
ਤੇ ਨਾ ਹੋਊ ਤੇ ਕੋਈ ਨਾ, ਮੰਨ ਕੇ ਕਰਾ ਦੂੰਗਾ।
ਨਹੀਂ, ਕੋਈ ਨਹੀਂ, ਤੁਸੀਂ ਜਾਓ, ਕੋਈ ਨਹੀਂ, ਮੈਂ ਕਰ ਲੈਣਾ ਆਪੇ। ਚਲ ਕੋਈ ਨਾ, ਚੰਗੇ ਮਾੜੇ ਦਿਨ ਤੇ ਸਾਰਿਆਂ ਤੇ ਆਉਂਦੇ ਹੀ ਰਹਿੰਦੇ। ਹੱਸ ਖੇਡ ਕੇ ਜਿਹੜਾ ਟਾਈਮ ਨਿਕਲ ਜਾਵੇ ਚੰਗਾ। ਮੈਨੂੰ ਕਿਹੜਾ ਚੁੱਲ੍ਹਾ ਬਣਾਉਣਾ ਆਉਂਦਾ, ਮੈਂ ਕਦੀ ਬਣਾਇਆ ਤੇ ਹੈ ਨਹੀਂ ਆ। ਚੱਲ ਕੋਈ ਗੱਲ ਨਹੀਂ, ਆਪੇ ਗੁਸ਼ਨ ਆਣ ਕੇ ਮਿੱਟੀ ਲਿਆ ਦਿੰਦੇ, ਇਹਨੂੰ ਮਾੜੀ ਮੋਟੀ ਲਾ ਕੇ ਤਿਆਰ ਕਰ ਲੈਂਦੀ ਆ।
ਚਾਚਾ।
ਹਾਂ ਸੈਰਸ।
ਚਾਚੀ, ਚਾਚਾ ਕਿੱਥੇ ਗਿਆ ਵਾ?
ਉਹ ਤੇ ਗਏ ਆ ਸਮਾਨ ਲੈਣ।
ਤੇ ਤੁਸੀਂ ਇੱਥੇ ਕਾਂਡੇ ਤੇ?
ਕੁਛ ਨਹੀਂ।
ਮੇਰੀ ਸੁਣ ਲਓ ਗੱਲ, ਇੱਥੇ ਨਹੀਂ ਰਹਿਣਾ। ਬੈਗ ਬੂਗ ਜਿਹੜਾ ਲਿਆਂਦਾ ਨਾ ਘਰੋਂ, ਰਮਾਨ ਨਾਲ ਛੱਡ ਕੇ ਚਲੋ ਉੱਥੇ ਅੰਦਰ।
ਨਹੀਂ ਨਹੀਂ ਸੈਰਸ, ਮੈਂ ਨਹੀਂ ਇੱਦਾਂ ਜਾਣਾ ਹੈਗਾ ਬਹੂ।
ਉਹ ਮੇਰੀ ਸੁਣੋ ਗੱਲ, ਤੁਸੀਂ ਚਲ ਗਏ ਨਾ, ਚਾਚੇ ਨੂੰ ਮੈਂ ਲੈ ਆਉਣਾ ਆਪੇ।
ਨਹੀਂ ਨਹੀਂ, ਜਿੰਨਾ ਤੱਕ ਤੇਰਾ ਚਾਚਾ ਨਹੀਂ ਜਾਂਦਾ, ਮੈਂ ਨਹੀਂ ਉਹਨਾਂ ਤੱਕ ਜਾਣਾ।
ਤੇ ਚਾਚਾ ਗਿਆ ਕਿੱਥੇ ਆ?
ਉਹ ਸਮਾਨ ਲੈਣ ਗਏ ਘਰ ਦਾ।
ਇਹ ਕਿਹੋ ਗੱਲਾਂ ਹੋ ਗਈਆਂ ਘਰ 'ਚ?
ਚੱਲ ਆ ਜਾ, ਤੂੰ ਬਹਿ ਜਾ।
ਮੈਂ ਬਹਿਣਾ ਨਹੀਂਗਾ। ਏਦਾਂ ਕਰੋ, ਤੁਸੀਂ ਸਮਾਨ ਪੈਕ ਕਰੋ ਤੇ ਨਿੱਕਾ ਸਕੂਲੋਂ ਆਉਣ ਵਾਲਾ, ਉਹ ਕੀ ਸੋਚੂਗਾ?
ਚੱਲ ਕੋਈ ਨਹੀਂ, ਉਹਨੂੰ ਵੀ ਸਮਝਾਉਣਾ ਹੀ ਪੈਣਾ ਵਾ ਹੁਣ।
ਸਮਝਾਉਣਾ ਨਹੀਂਗਾ ਪੈਣਾ ਦੀ, ਘਰ ਚਲੋ ਰਮਾਨ ਨਾਲ, ਉਹ ਤੁਹਾਡਾ ਘਰ ਵਾ, ਇੱਥੇ ਤੁਸੀਂ ਕਿੱਦਾਂ ਰਹਿਣਾ ਵਾ?
ਚੱਲ ਤੇਰਾ ਚਾਚਾ ਆਉਂਦਾ ਤਾਂ ਆਪਣੇ ਚਾਚੇ ਨਾਲ ਗੱਲ ਕਰੀ, ਮੈਂ ਨਹੀਂ ਏਦਾਂ ਜਾਣਾ।
ਨਾ ਕੋਈ ਪੱਖਾ ਨਾ ਗੱਲ ਨਾ ਬਾਤ। ਚਾਚੀ, ਤੁਸੀਂ ਮੈਨੂੰ ਗੱਲ ਕਿਉਂ ਦੱਸਣ ਦੇ? ਗੱਲ ਦੱਸੋ ਮੈਨੂੰ ਕੀ ਹੋਈ ਆ?
ਬਹੂ, ਗੱਲ ਤੇ ਕੋਈ ਵੀ ਨਹੀਂ ਹੋਈ, ਗੱਲ ਕੀ ਹੋਈ ਦੱਸ?
ਗੱਲ ਕੋ ਹੋਈ ਆ ਤੇ ਤੁਸੀਂ ਇੱਥੇ ਆਏ, ਉਦਾਂ ਥੋੜੀ ਤੁਹਾਡਾ ਜੀ ਥੋੜੀ ਕਰਨ ਡਿਆ ਉਹਨੂੰ।
ਨਹੀਂ ਬਹੂ, ਕੋਈ ਗੱਲ ਨਹੀਂ ਹੋਈ ਹੈਗੀ, ਤੂੰ ਕਾਹਤੋਂ ਟੈਨਸ਼ਨ ਲਈ ਜਾਣ ਡਿਆ ਇੰਨੀ?
ਲੈ, ਤੁਸੀਂ ਮੈਨੂੰ ਗੱਲ ਹੀ ਨੀ ਦੱਸਣ ਦੇ ਕੀ ਹੋਈ ਆ ਤੇ ਗੱਲ ਮੈਨੂੰ।
ਸਾਇਰਸ।
ਲੈ, ਹੁਣ ਮਾਂ ਨੇ ਆਵਾਜ਼ ਮਾਰ ਲਈ ਆ।
ਤੇ ਮੰਮੀ ਆਵਾਜ਼ਾਂ ਮਾਰ, ਚੱਲ ਜਾ ਤੂੰ ਗੱਲ ਸੁਣਿਆ ਫੇਰ ਐਵੇਂ ਤੈਨੂੰ ਗੁੱਸੇ ਹੋਣਗੇ।
ਇੱਕ ਮਿੰਟ, ਮੈਂ ਆਉਣਾ ਜਰਾ ਗੱਲ ਸੁਣ ਕੇ।
ਮੁੰਡਾ ਵਿਚਾਰਾ ਤੇ ਕਿੰਨਾ ਚੰਗਾ ਵਾ, ਕਿੰਨਾ ਪਿਆਰ ਕਰਦਾ ਵਾ, ਪਰ ਮਾਂ ਇਹਦੀ ਪੇਸ਼ ਨਹੀਂ ਜਾਣ ਦਿੰਦੀ ਤੇ।